ਅੱਕ ਕੇ ਬਚਨੇ ਨੇ ਆਪਣੇ ਛੋਟੇ ਭਰਾ ਸੰਤੂ ਨੂੰ ਕੁੱਟਿਆ ਤੇ ਘਰੋਂ ਕੱਢ ਦਿੱਤਾ। ਸੰਤੂ ਕਦੇ ਕਿਸੇ ਦੀ ਕਪਾਹ ਚੁਗਦਾ ਫੜਿਆ ਜਾਂਦਾ, ਕਦੇ ਛੱਲੀਆਂ ਤੋੜਦਾ। ਖੇਤ ਵਾਲਾ ਜੱਟ ਹੁੱਜਾ ਮਾਰ ਕੇ ਸੰਤੂ ਨੂੰ ਚੋਰੀ ਕੀਤੀ ਫਸਲ ਦੀ ਪੰਡ ਚੁਕਵਾਉਂਦਾ ਤੇ ਬਚਨੇ ਅੱਗੇ ਲਿਆ ਖੜ੍ਹਾ ਕਰਦਾ। ਬਚਨਾ ਨਿੱਤ ਦੇ ਉਲਾਂਭਿਆਂ ਤੋਂ ਅੱਕ ਗਿਆ ਸੀ। ਸੰਤੂ ਘਰੋਂ ਨਿਕਲ ਕੇ ਸਾਧਾਂ ਦੇ ਡੇਰੇ ਦਾ ਜਾ ਵੜਿਆ। ਇੱਥੋਂ ਹੀ ਉਸ ਨੂੰ ਅਫੀਮ ਦੀ ਇੱਲਤ ਲੱਗੀ ਸੀ। ਉਹ ਵਿਹਲੜ ਸਾਰਾ ਦਿਨ ਡੇਰੇ ਵਿੱਚ ਅਫੀਮ ਖਾਈ ਪਿਆ ਰਹਿੰਦਾ। ਛੇ ਏਕੜ ਇੱਕ ਦਿਨ ਸਾਧ ਨੇ ਵੀ ਚਿਮਟਾ ਮਾਰ ਕੇ ਪਰਜਾ ਦਿੱਤਾ। ਅਫੀਮ ਸੰਤੂ ਦੇ ਹੱਡਾਂ ਵਿੱਚ ਰਚ ਗਈ ਸੀ। ਬਾਈ ਸਾਲ ਦੀ ਉਮਰ ਵਿੱਚ ਹੀ ਉਸ ਦੀਆਂ ਹੜਬਾਂ ਨਿਕਲ ਆਈਆਂ, ਅੱਖਾਂ ਅੰਦਰ ਨੂੰ ਧਸ ਗਈਆਂ ਤੇ ਗਿੱਟੇ ਵੱਜਣ ਲੱਗੇ। ਪਿਓ ਦਾ ਉਹਨਾਂ ਦਾ ਪਿਓ ਹਰਨਾਮ ਸਿੰਘ ਜਿਉਂਦਾ ਸੀ। ਉਸਨੇ ਜਵਾਨੀ ਸਮੇਂ ਜੱਦੀ ਜ਼ਮੀਨ ਵੇਚ ਵੱਟ ਕੇ ਫਲ ਸੂਪਿਆਂ ਵਿੱਚ ਉਡਾ ਦਿੱਤੀ ਸੀ। ਹੁਣ ਸਾਰੀ ਕਬੀਲਦਾਰੀ ਬਚਨੇ ਦੇ ਸਿਰ ਆ ਪਈ। ਉਹ ਵਟਾਈ ਉੱਤੇ ਜ਼ਮੀਨ ਲੈ ਕੇ ਵਾਹੀ ਕਰਨ ਲੱਗਾ। ਬਚਨੇ ਦੀ ਘਰ ਵਾਲੀ ਭਜਨੋ ਛੇ ਭਰਾਵਾਂ ਦੀ ਇਕੱਲੀ ਭੈਣ ਸੀ। ਤਿੰਨ ਕੋਹ ਉੱਤੇ ਉਸਦੇ ਪੇਕੇ ਸਨ। ਬੁਰਸ਼ਿਆਂ ਵਰਗੇ ਛੇ ਭਰਾਵਾਂ ਦਾ ਉਸਨੂੰ ਹੌਸਲਾ ਸੀ ਤੇ ਬਚਨੇ ਨੂੰ ਮਦਦ। ਰੌਣੀ ਬੱਤ ਆਈ ਹੁੰਦੀ, ਫਸਲ ਵੱਢਣੀ ਹੁੰਦੀ ਜਾਂ ਪਿੰਡ ਵਿੱਚ ਕਿਸੇ ਨਾਲ ਲੜਾਈ ਹੋ ਜਾਂਦੀ ਤਾਂ ਛੇ ਸਾਲੇ ਜਿੰਨਾਂ ਵਾਂਗ ਆ ਖੜ੍ਹਦੇ। ਇਸੇ ਕਰਕੇ ਛੇ ਸਾਲਿਆਂ ਦੇ ਇਕੱਲੇ ਭਣੋਈਏ ਨੂੰ ਹਰ ਕੋਈ ਖੁਸ਼ੀ ਨਾਲ ਜ਼ਮੀਨ ਵਟਾਈ ਉੱਤੇ ਦੇ ਦਿੰਦਾ। ਸੰਤੂ ਨੂੰ ਜਦੋਂ ਬਚਨੇ ਨੇ ਖੌਸੜੇ ਮਾਰ ਕੇ ਕੱਢਿਆ ਤਾਂ ਸ਼ਰੀਕਾਂ ਨੇ ਬਚਨੇ ਦਾ ਹੀ ਪੱਖ ਪੂਰਿਆ। ਸੰਤੂ ਨੂੰ ਚਾਰੇ ਪਾਸਿਓਂ ਧੱਕੇ ਪਏ ਤਾਂ ਉਹ ਮੰਡੀ ਵਿੱਚ ਜਾ ਕੇ ਹਲਵਾਈਆਂ ਦੀਆਂ ਕੜਾਹੀਆਂ ਮਾਂਜਣ ਲੱਗ ਪਿਆ। ਜੋ ਕੁਝ ਕਮਾਉਂਦਾ ਉਹ ਅਫੀਮ ਦੀ ਨਜ਼ਰ ਹੋ ਜਾਂਦਾ। ਪੰਜ ਛੇ ਮਹੀਨੇ ਪੱਠ ਚੋ ਕੇ ਉਹ ਫੇਰ ਪਿੰਡ ਆ ਵੜਿਆ ਤੇ ਸ਼ਰੀਕਾਂ ਦੇ ਘਰੀਂ ਮੰਗਣ ਲੱਗਾ। ਜੱਟਾਂ ਦਾ ਮੁੰਡਾ ਆਪਣੇ ਹੀ ਪਿੰਡ ਵਿੱਚ ਮੰਗਤਾ ਬਣ ਜਾਵੇ, ਇਸ ਤੋਂ ਵੱਡੀ ਨਮੋਸ਼ੀ ਕੋਈ ਨਹੀਂ। ਮਹੀਨਾ ਵੀਹ ਦਿਨ ਤਾਂ ਇਸੇ ਤਰ੍ਹਾਂ ਲੰਘਿਆ। ਜਿਸ ਦੇ ਘਰ ਜਾਂਦਾ ਉਹ ਸ਼ਰਮ ਦਾ ਮਾਰਾ ਉਸ ਦੀ ਝੋਲੀ ਵਿੱਚ ਦਾਣਿਆਂ ਦੀ ਲੱਪ ਸੁੱਟ ਦਿੰਦਾ। ਪਰ ਫਿਰ ਉੱਤੇ ਬੈਠੇ ਬਾਪ ਦੀ ਧੌਲੀ ਦਾੜ੍ਹੀ ਦੀ ਲਾਜ ਨੂੰ ਲੋਕਾਂ ਆਖਿਆ, ਭਾਈ ਸੰਤੂ, ਤੂੰ ਮੰਗਿਆ ਨਾ ਕਰ, ਰੋਟੀ ਜਿਸ ਘਰੋਂ ਮਨ ਆਏ ਖਾ ਜਾਇਆ ਕਰ। ਮਹੀਨਿਆਂ ਦਾ ਭਰਿਆ ਪੀਤਾ ਬਚਨਾ ਉਸ ਦੀਆਂ ਕਰਤੂਤਾਂ ਦੇਖਦਾ ਰਿਹਾ ਸੀ। ਇੱਕ ਦਿਨ ਬਚਨੇ ਨੇ ਉਸ ਨੂੰ ਗਲੀ ਵਿੱਚ ਫੜ ਲਿਆ ਤੇ ਛਿੱਤਰਾਂ ਨਾਲ ਉਸ ਨੂੰ ਕੁੱਟਿਆ। ਲੋਕਾਂ ਨੇ ਮਸਾਂ ਛੁਡਾਇਆ। ਬਚਨਾ ਦੰਦ ਪੀਹ ਕੇ ਬੋਲਿਆ, ਅੱਜ ਤੋਂ ਪਿੱਛੋਂ ਜੇ ਪਿੰਡ ਵਿੱਚ ਫਿਰਦਾ ਦੇਖ ਲਿਆ ਤਾਂ ਸਾਲੇ ਦੀਆਂ ਲੱਤਾਂ ਤੋੜ ਦੂੰ। ਸੰਤੂ ਉਸ ਪਿੱਛੇ ਪਿੰਡ ਛੱਡ ਗਿਆ ਤੇ ਸੱਤ ਸਾਲ ਉਸਦਾ ਪਤਾ ਨਾ ਲੱਗਿਆ। ਜਦੋਂ ਭਜਨੋਂ ਦੇ ਪੇਕੀਂ ਛੇ ਭਰਾਵਾਂ ਦੀਆਂ ਢੇਰੀਆਂ ਪੈ ਗਈਆਂ ਤਾਂ ਸਾਰਿਆਂ ਦੀ ਕਬੀਲਦਾਰੀ ਅੱਡ-ਅੱਡ ਹੋ ਗਈ। ਉਹਨਾਂ ਦੀ ਆਪਸ ਵਿੱਚ ਜੁੱਤੀ ਖੜਕਣ ਲੱਗੀ। ਸਾਲਿਆਂ ਦੀ ਮਦਦ ਵੱਲੋਂ ਬਚਨਾ ਸੱਖਣਾ ਹੋ ਗਿਆ। ਹੁਣ ਨਾ ਕੋਈ ਰੌਣੀ ਵੱਤ ਆਈ ਨੂੰ ਵਾਹੁਣ ਆਉਂਦਾ, ਨਾ ਵਾਢੀ ਵੇਲੇ ਆਹਵਤ ਪੈਂਦੀ, ਨਾ ਲੜਾਈ ਝਗੜੇ ਵੇਲੇ ਕੋਈ ਬਹੁੜਦਾ।
ਇੱਕ ਸਾਲ ਮੀਂਹ ਬਹੁਤੇ ਪਏ ਤਾਂ ਬਚਨੇ ਤੋਂ ਵੇਲੇ ਸਿਰ ਜ਼ਮੀਨ ਵਾਹ ਕੇ ਪੂਰੀ ਤਰ੍ਹਾਂ ਬੀਜੀ ਨਾ ਗਈ। ਅਗਲੇ ਸਾਲ ਸੋਕਾ ਲੱਗਿਆ ਤਾਂ ਖੜ੍ਹੀ ਖੜੋਤੀ ਫਸਲ ਸੁੱਕ ਗਈ। ਇੱਕ ਵਾਰ ਉਹ ਜੁਲਾਹਿਆਂ ਦੇ ਮੁੰਡੇ ਨਾਲ ਖੈਬੜ ਪਿਆ ਤੇ ਉਸ ਨੂੰ ਗਾਲ੍ਹ ਕੱਢੀ। ਜੁਲਾਹਿਆਂ ਨੇ ਥਾਈਂ ਹੀ ਬਚਨੇ ਨੂੰ ਕੁੱਟਿਆ। ਸਾਰੀ ਹੈਂਕੜ ਲੱਥ ਗਈ। ਗੁੱਥੀ ਪੱਗ ਫੜੀ ਤੇ ਮੂੰਹ ਸੁਜਾਈ ਜਦ ਬਚਨਾ ਘਰ ਵੜਿਆ ਤਾਂ ਭਜਨੋ ਨੇ ਦੁਹੱਤੜ ਮਾਰਿਆ। ਹੁਣ ਉਸ ਨੂੰ ਸੰਤੂ ਯਾਦ ਆਇਆ, ਜਿਸ ਨੂੰ ਉਸਨੇ ਬੇਦਰਦੀ ਨਾਲ ਇਤਨਾ ਮਾਰਿਆ ਸੀ ਕਿ ਵਿਚਾਰਾ ਪਿੰਡ ਛੱਡ ਗਿਆ। ਭਜਨੇ ਹੰਝੂ ਪੀ ਕੇ ਬੋਲੀ, ਜੇ ਅੱਜ ਸੰਤੂ ਨਾਲ ਹੁੰਦਾ ਤਾਂ ਇਹਨਾਂ ਕੁੱਤੇ ਜੁਲਾਹਿਆਂ ਦੀ ਸੱਤਿਆ ਕਿ ਤੇਰੇ ਵੱਲ ਝਾਕ ਜਾਂਦੇ। ਪਿਆਰ ਨਾਲ ਸਮਝਾ ਕੇ ਛੋਟੇ ਭਰਾ ਨੂੰ ਕੰਮ ਉੱਤੇ ਲਾਇਆ ਹੁੰਦਾ ਤਾਂ ਘਰ ਵਿੱਚ ਬਰਕਤ ਹੁੰਦੀ। ਚੰਦਰਿਆ, ਭਰਾ ਨੂੰ ਨਾਲੋਂ ਤੋੜ ਕੇ ਤੂੰ ਆਪਣੀ ਸੱਜੀ ਬਾਂਹ ਤਾਂ ਆਪੇ ਵੱਢ ਲਈ। ਬਚਨਾ ਦਿਲ ਵਿੱਚ ਪਛਤਾਇਆ। ਕਈ ਵਾਰ ਬਚਨਾ ਤੇ ਭਜਨੋ ਪਹਿਲੇ ਦਿਨਾਂ ਨੂੰ ਯਾਦ ਕਰਕੇ ਹੌਂਕਾ ਭਰਦੇ। ਬੁੱਢੇ ਹਰਨਾਮ ਸਿੰਘ ਨੂੰ ਇਸ ਗੱਲ ਦਾ ਅਫਸੋਸ ਸੀ ਕਿ ਉਸ ਦਾ ਇੱਕ ਪੁੱਤ ਜਾਂਦਾ ਰਿਹਾ। ਕਦੀ ਉਹ ਵੀ ਇਸ ਗੱਲ ਨੂੰ ਜਤਲਾਉਂਦਾ ਕਿ ਬਾਪ ਦੇ ਬੈਠਿਆਂ ਬਚਨੇ ਨੂੰ ਕੀ ਹੱਕ ਸੀ ਕਿ ਛੋਟੇ ਭਰਾ ਉੱਤੇ ਹੱਥ ਚੁੱਕੇ। ਬਚਨੇ ਦੀ ਟੱਬਰੀ ਵਧ ਕੇ ਟੱਬਰ ਬਣ ਗਈ। ਭਜਨੋ ਨੂੰ ਹਰ ਸਾਲ ਸੂਆ ਪੈਂਦਾ। ਹੁਣ ਉਸਦੇ ਚਾਰ ਪੁੱਤ ਤੇ ਤਿੰਨ ਧੀਆਂ ਸਨ, ਜੋ ਕੱਚੇ ਵਿਹੜੇ ਵਿੱਚ ਹੀ ਪਸ਼ੂਆਂ ਵਾਂਗ ਮਿੱਟੀ ਵਿੱਚ ਲਿਬੜੇ ਭਜਨੋ ਦਾ ਸਿਰ ਖਾਂਦੇ। ਬਚਨਾ ਵੀ ਢਲ ਗਿਆ। ਡੇਰੇ ਦੇ ਸਾਧ ਦੀ ਗੱਦੀ ਬਦਲ ਗਈ ਸੀ। ਪਿੰਡ ਦੀਆਂ ਕੁੜੀਆਂ ਦਾ ਇੱਕ ਪੂਰ ਵਿਆਹਿਆ ਗਿਆ ਸੀ, ਪਰ ਹਰਨਾਮ ਸਿੰਘ ਵਿੱਚ ਕੋਈ ਫਰਕ ਨਹੀਂ ਸੀ ਪਿਆ। ਉਹ ਫਲਾਹੀ ਦੀ ਦਾਤਣ ਤੇ ਤੇਲ ਨਾਲ ਚੋਪੜੀ ਹੋਈ ਉਹੀ ਧੌੜੀ ਦੀ ਜੁੱਤੀ। ਫੱਗਣ ਦਾ ਮਹੀਨਾ ਸੀ। ਖੇਤਾਂ ਵਿੱਚ ਸਰ੍ਹੋਂ ਫੁੱਲੀ ਹੋਈ ਸੀ। ਵਿਹੜੇ ਵਿੱਚ ਬੈਠੀ ਭਜਨੋ ਨੇ ਸਹੁਰੇ ਦੀ ਬਸੰਤੀ ਪੱਗ ਰੰਗ ਕੇ ਕੰਧ ਉੱਤੇ ਸੁੱਕਣੇ ਪਾਈ ਸੀ ਤੇ ਬੈਠੀ ਪਟੜੀ ਉੱਤੇ ਥਾਪੀ ਨਾਲ ਕੱਪੜੇ ਘੁੱਟ ਰਹੀ ਸੀ। ਇਤਨੇ ਵਿੱਚ ਲੰਮਾ ਨਰੋਇਆ ਇੱਕ ਗੱਭਰੂ ਮਹਿਰਾਬੀ ਦਰਵਾਜ਼ੇ ਵਿੱਚੋਂ ਲੰਘ ਕੇ ਸਿੱਧਾ ਅੰਦਰ ਆਉਂਦਾ ਨਜ਼ਰ ਆਇਆ। ਉਹਦੇ ਪਿੱਛੇ-ਪਿੱਛੇ ਸਲਵਾਰ ਕੁੜਤੀ ਪਾਈ ਤੇ ਗੋਟੇ ਵਾਲੀ ਚੁੰਨੀ ਦਾ ਘੁੰਡ ਕੱਢੀ ਤੇ ਸਿਰ ਉੱਤੇ ਫੁੱਲਾਂ ਵਾਲਾ ਟਰੰਕ ਰੱਖੀ ਕੋਈ ਤੁਰੀ ਆਉਂਦੀ ਸੀ। ਭਜਨੋ ਨੇ ਝੱਟ ਦੇਣੇ ਪਾਟੀ ਸਲਾਰੀ ਨਾਲ ਸਿਰ ਢੱਕਿਆ। ਸੋਚਣ ਲੱਗੀ, ਇਹ ਕੌਣ ਤੁਰਿਆ ਆਉਂਦਾ ਮੂੰਹ ਚੱਕੀ, ਨਾ ਖੰਗੂਰਾ ਨਾ ਆਵਾਜ਼, ਲੱਗਦਾ ਤਾਂ ਇਉਂ ਹੈ ਜਿਵੇਂ ਸੰਤੂ ਹੋਵੇ। ਮੱਥਾ ਟੇਕਦਾਂ ਭਾਬੀ, ਸੰਤੂ ਨੇ ਅੱਗੇ ਵਧ ਕੇ ਆਖਿਆ। ਭਜਨੋ ਨੇ ਖੁਸ਼ੀ ਤੇ ਹੈਰਾਨੀ ਨਾਲ ਦਿਓਰ ਦਾ ਸਵਾਗਤ ਕੀਤਾ ਤੇ ਘੁੰਡ ਵਾਲੀ ਵੱਲ ਇਸ਼ਾਰਾ ਕੀਤਾ। ਤੇਰੀ ਦਰਾਣੀ ਐ, ਸੰਤੇ ਨੇ ਮੜਕ ਨਾਲ ਆਖਿਆ। ਭਜਨੋ ਬੋਲੀ, ਧੰਨ ਭਾਗ ਜੋ ਤੂੰ ਘਰ ਮੁੜਿਆ, ਸਾਡੇ ਤਾਂ ਦੀਂਹਦੇ ਰਹਿ ਗਏ ਰਾਹ ਦੇਖਦਿਆਂ ਦੇ। ਫਿਰ ਉਹ ਦਰਾਣੀ ਵੱਲ ਵਧੀ ਤੇ ਬੋਲੀ, ਕੁੜੇ ਘੁੰਡ ਕੀਹਤੋਂ ਕੱਢਿਆ, ਤੇਰਾ ਜੇਠ ਤਾਂ ਆਥਣੇ ਮੁੜੂ। ਸੰਤ ਉਸਨੇ ਸੰਤੂ ਦੀ ਵਹੁਟੀ ਦਾ ਘੁੰਡ ਚੁੱਕਿਆ। ਕਣਕ ਵੰਨਾ ਰੰਗ, ਮੋਟੇ ਬੁੱਲ੍ਹ, ਠੋਡੀ ਖੁਣੀ ਹੋਈ ਤੇ ਨੱਕ ਵਿੱਚ ਲੌਂਗ, ਮੋਟੀਆਂ ਅੱਖਾਂ ਵਿੱਚ ਲੋ ਪਾਈ ਸੀ, ਜਿਸ ਨਾਲ ਉਹ ਲਿਸ਼ਕ ਰਹੀਆਂ ਸਨ।
ਭਜਨੋ ਖੁਸ਼ੀ ਦੇ ਹਲਕੀ ਹਿਰਖਾ ਨਾਲ ਬੋਲੀ, "ਵੇ ਸੰਤੂ, ਐਨੀ ਸੋਹਣੀ ਬਹੂ ਕਿੱਥੋਂ ਲੱਭ ਲਿਆਂਦੀ?" ਉਸਨੇ ਮੰਜੀ ਡਾਹੀ ਤੇ ਚੌਤਾਰੀ ਵਿਛਾਈ। ਫੁੱਲਾਂ ਵਾਲੇ ਟਰੰਕ ਨੂੰ ਕੋਟਲੀ ਵਿੱਚ ਰੱਖਿਆ ਤੇ ਕਾੜ੍ਹਨੀ ਵਿੱਚ ਦੁੱਧ ਪਾ ਕੇ ਕੰਗਣੀ ਵਾਲੇ ਦੋ ਗਲਾਸ ਉਹਨਾਂ ਅੱਗੇ ਲਿਆ ਧਰੇ। ਉਸੇ ਵੇਲੇ ਆਪਣੇ ਮੁੰਡੇ ਭਜਨੇ ਨੂੰ ਖੇਤ ਤੋਂ ਬੁਲਾਉਣ ਲਈ ਭੇਜ ਦਿੱਤਾ। ਲੌਢੇ ਵੇਲੇ ਸਾਰਾ ਟੱਬਰ ਇਕੱਠਾ ਹੋ ਗਿਆ। ਹਰਨਾਮ ਸਿੰਘ ਨੇ ਨਵੀਂ ਬਹੂ ਦਾ ਸਿਰ ਪਲੋਸਿਆ ਤੇ ਬੋਲਿਆ, "ਬਚਨਾ, ਤੇਰੇ ਪਿੱਛੋਂ ਬਥੇਰਾ ਪਛਤਾਇਆ, ਹੁਣ ਦੋਵੇਂ ਭਾਈ ਰਲ ਕੇ ਰਹੋ।" ਸੰਤੂ ਨੇ ਬਾਪ ਦੀ ਗੱਲ ਸੁਣੀ ਤੇ ਚੁੱਪ ਰਿਹਾ। ਸੱਤ ਸਾਲ ਦਿੱਲੀ ਦੱਖਣ ਗਾਹੁਣ ਪਿੱਛੋਂ ਉਹ ਸਿਆਣਾ ਹੋ ਗਿਆ ਸੀ। ਜ਼ਿੰਦਗੀ ਦੇ ਠੇਡੇ ਖਾ ਕੇ ਉਸਨੇ ਅਫੀਮ ਛੱਡ ਦਿੱਤੀ ਸੀ। ਗੱਲ੍ਹਾਂ ਭਰ ਗਈਆਂ ਸਨ ਤੇ ਤੋਰ ਵਿੱਚ ਗੱਭਰੂਆਂ ਵਾਲੀ ਮੜਕ ਸੀ। ਕਿਸੇ ਨੇ ਨਾ ਪੁੱਛਿਆ ਕਿ ਉਸਨੇ ਤੀਵੀਂ ਕਿੱਥੋਂ ਲਿਆਂਦੀ ਤੇ ਵਿਆਹ ਕਿਵੇਂ ਕਰਵਾਇਆ। ਸੰਤੂ ਆਪਣੀ ਘਰਵਾਲੀ ਨੂੰ ਭਾਗੀ ਆਖ ਕੇ ਬੁਲਾਉਂਦਾ ਸੀ, ਸ਼ਾਇਦ ਇਸ ਲਈ ਕਿ ਉਹ ਭਾਗਾਂ ਵਾਲੀ ਸੀ, ਜਿਸ ਨੇ ਉਸ ਦੀ ਅਫੀਮ ਛੁਡਵਾ ਦਿੱਤੀ, ਜਾਂ ਇਸ ਲਈ ਕਿ ਉਹ ਘਰੋਂ ਭੱਜ ਕੇ ਆਈ ਸੀ। ਇਹ ਨਾਂ ਉਹਦੇ ਚਰਿੱਤਰ ਉੱਤੇ ਢੁਕਦਾ ਸੀ। ਇਤਨੇ ਸਾਲਾਂ ਪਿੱਛੋਂ ਵੀ ਸੰਤੂ ਦੇ ਦਿਲ ਵਿੱਚ ਆਪਣੇ ਵੱਡੇ ਭਰਾ ਦੇ ਵਿਰੁੱਧ ਰੜਕ ਬਾਕੀ ਸੀ। ਪਿੰਡ ਵਾਲਿਆਂ ਅੱਗੇ ਇਹ ਸਾਬਤ ਕਰਨ ਲਈ ਕਿ ਹੁਣ ਉਹ ਸੰਤੂ ਅਮਲੀ ਨਹੀਂ ਸੀ ਰਿਹਾ, ਸਗੋਂ ਆਪਣੇ ਪੈਰਾਂ ਉੱਤੇ ਖੜ੍ਹਾ ਹੋਣ ਵਾਲਾ ਕਮਾਊ ਮਰਦ ਸੀ, ਉਸਨੇ ਆਪਣਾ ਅੱਧ ਮੰਗਿਆ। ਹਰਨਾਮ ਸਿੰਘ ਨੂੰ ਦੋਵੇਂ ਪੁੱਤ ਬਰਾਬਰ ਸਨ ਤੇ ਦੋਵਾਂ ਨੌਹਾਂ ਇਕਸਾਰ। ਉਸਨੇ ਅੰਦਰਗਤੀ ਦੋਹਾਂ ਨੂੰ ਬਰਾਬਰ ਦੇ ਹਿੱਸੇ ਵੰਡ ਦਿੱਤੇ। ਖੁੱਲ੍ਹੇ ਵਿਹੜੇ ਵਿੱਚ ਕੱਚੀਆਂ ਇੱਟਾਂ ਦੀ ਨੀਵੀਂ ਕੰਧ ਕਢਵਾ ਦਿੱਤੀ। ਕੋਠੇ ਇੱਧਰ ਤੇ ਦੋ ਉੱਧਰ ਕੋਠੇ। ਇੱਕ ਲਵੇਰੀ ਮੱਝ ਸੰਤੂ ਦੇ ਹਿੱਸੇ ਆਈ। ਬਾਹਰਲਾ ਘਰ ਤੂੜੀ ਪਾਉਣ ਤੇ ਡੰਗਰ ਬੰਨ੍ਹਣ ਲਈ ਸਾਂਝਾ ਸੀ। ਇੱਥੇ ਹੀ ਬੁੱਢਾ ਬਾਪ ਆਪ ਰਹਿੰਦਾ ਸੀ। ਉਸਨੇ ਆਪਣੀ ਸਿਆਣਪ ਨਾਲ ਦੋਹਾਂ ਘਰਾਂ ਵਿੱਚ ਬਰਾਬਰ ਦਾ ਵਰਤਾਓ ਰੱਖਿਆ। ਜਿਸ ਚੁੱਲ੍ਹੇ ਉੱਤੇ ਮਰਜ਼ੀ ਆ ਬੈਠਦਾ, ਉਹੀ ਨੂੰਹ ਆਦਰ ਨਾਲ ਰੋਟੀ ਪਰੋਸ ਦਿੰਦੀ ਤੇ ਮੰਜੀ ਡਾਹ ਦਿੰਦੀ। ਕੱਚੀ ਕੰਧ ਨਿਕਲਣ ਨਾਲ ਦੋਹਾਂ ਭਰਾਵਾਂ ਵਿੱਚ ਪੱਕੀ ਸਾਂਝ ਪੈ ਗਈ। ਇੱਕ ਦਿਨ ਭਾਗੀ ਨੂੰ ਕਾਂਸੀ ਦੇ ਛੰਨੇ ਦੇ ਡਿੱਗਣ ਦੀ ਆਵਾਜ਼ ਆਈ। ਉਹ ਅੱਕ ਕੇ ਉੱਠੀ। ਇਹ ਬਿੱਲੀ ਨਹੀਂ ਸੀ, ਹਰਨਾਮ ਸਿੰਘ ਸੀ ਜੋ ਭਜਨੀ ਨਾਲ। ਭਾਗੀ ਨੂੰ ਅੱਗ ਲੱਗ ਗਈ। ਉਸਨੇ ਛੰਨਾ ਚੁੱਕਿਆ ਤੇ ਬਿੱਲੀ ਨੂੰ ਗਾਲ੍ਹਾਂ ਕੱਢਦੀ ਹੋਈ ਭਜਾ ਦਿੱਤਾ। ਨਾਲ ਹੀ ਭਜਨੀ ਨੂੰ ਗਾਲ੍ਹਾਂ ਕੱਢਣ ਲੱਗਾ। ਭਜਨੀ ਨੇ ਨੀਵੀਂ ਪਾਈ ਰੱਖੀ। ਉਸ ਰਾਤ ਪਿੱਛੋਂ ਦੋਵੇਂ ਦਰਾਣੀ ਜਠਾਣੀ ਇਕੱਠਿਆਂ ਰੋਟੀ ਪਕਾਉਣ ਲੱਗੀਆਂ। ਘਰ ਦਾ ਬੁਝਿਆ ਹੋਇਆ ਚੁੱਲ੍ਹਾ ਫਿਰ ਤੋਂ ਮਘਣ ਲੱਗਾ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਜੀ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ।